ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ Bullion ਸਟਿਚ, ਜਿਨ੍ਹਾਂ ਦਾ ਫਲਾਵਰ ਐਦਾਂ ਗੋਲ ਨਹੀਂ ਬਣਦਾ ਹੈਗਾ, ਉਹਨਾਂ ਲਈ ਆਪਾਂ ਇੱਕ ਛੋਟੀ ਜਿਹੀ ਟ੍ਰਿਕ ਲੈ ਕੇ ਆਏ ਆਂਗੇ। ਆਪਣੇ ਪੇਜ ਨੂੰ ਫੋਲੋ ਕਰ ਲਿਓ ਨਿਊ ਨਿਊ ਟ੍ਰਿਕਸ ਦੇ ਲਈ ਤੇ ਸ਼ੇਅਰ ਜ਼ਰੂਰ ਕਰਿਓ। ਤੁਸੀਂ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਨੇ ਇੱਦਾਂ ਤਿੰਨ ਜਿਹੜੇ ਆਪਾਂ ਨੇ Bullion ਨੇਗੇ ਉਹ ਸੈਂਟਰ ਦੇ ਵਿੱਚ ਬਣਾ ਲੈਣੇ ਨੇ ਤੇ ਇੱਕ ਇੱਧਰੋਂ ਆਪਾਂ ਥੋੜ੍ਹਾ ਜਿਹਾ ਗੈਪ ਦੇ ਨਾਲ ਹੈਗਾ ਇੱਕ ਛੋਟਾ ਜਿਹਾ Bullion ਹੈ ਜਿਹੜਾ ਆਪਾਂ ਉਹ ਐਸ ਲੋਟ ਬਣਾਵਾਂਗੇ ਇੱਦਾਂ, ਜਿੱਦਾਂ ਮੈਂ ਸੂਈ ਦੀ ਡਾਇਰੈਕਸ਼ਨ ਘੁਮਾ ਰਹੀ ਹੈਗੀ, ਐਸ ਲੋਟ ਆਪਾਂ ਇੱਧਰ ਇੱਦਾਂ ਘੁਮਾਵਾਂਗੇ ਇਹਨੂੰ। ਠੀਕ ਹੈ ਜੀ। ਤੇ ਇਹਨੂੰ ਬਿਲਕੁਲ ਹੀ ਹਲਕੇ ਹੱਥ ਦੇ ਨਾਲ ਕਰਨਾ ਹੁੰਦਾ ਗਾ, ਇਹਦੇ ਨਾਲ ਫਿਰ ਸੂਈ ਕੱਢਣ ਦੇ ਵਿੱਚ ਦਿੱਕਤ ਨਹੀਂ ਆਉਂਦੀ ਬਿਲਕੁਲ ਵੀ। ਇੱਕ ਛੋਟਾ ਜਿਹਾ Bullion ਹੈ ਜਿਹੜਾ ਆਪਾਂ ਉਹ ਇੱਦਾਂ ਬਣਾਵਾਂਗੇ। ਠੀਕ ਹੈ ਜੀ। ਜਿਹੜਾ Bullion ਬਣ ਗਿਆ, ਹੁਣ ਉਹਦੇ ਸੈਂਟਰ ਚੋਂ ਹੀ ਆਪਾਂ ਦੂਜਾ ਸ਼ੁਰੂ ਕਰਾਂਗੇ। ਇਹਦੇ ਜਿਹੜਾ ਜਿਹੜਾ ਬਣੀ ਜਾਊਗਾ, ਉਹਦੇ ਸੈਂਟਰ ਚੋਂ ਜਿਹੜਾ ਆਪਾਂ ਦੂਜਾ Bullion ਹੈਗਾ ਉਹ ਬਣਾਉਂਦੇ ਜਾਵਾਂਗੇ। ਇੱਦਾਂ ਗੋਲ ਸ਼ੇਪ ਬਣਦੀ ਜਾਊਗੀ ਇਹਦੀ। ਤੇ ਇੱਕ ਇਹਦੇ ਸਭ ਤੋਂ ਜਿਹੜਾ ਲਾਸਟ Bullion ਬਣਦਾ ਹੁੰਦਾ ਗਾ, ਉਹਦਾ ਧਿਆਨ ਰੱਖਣਾ ਹੁੰਦਾ ਗਾ ਕਿ ਉਹਦੇ ਨਾਲ ਹੈ ਜਿਹੜੀ ਉਹ ਸ਼ੇਪ ਪ੍ਰੋਪਰ ਗੋਲ ਬਣਦੀ ਹੈਗੀ। ਇੱਦਾਂ ਹੀ ਹੈ ਜਿਹੜਾ ਆਪਾਂ ਸਾਰੇ Bullion ਨੇ ਜਿਹੜੇ ਆਪਾਂ ਸੈਂਟਰ ਚੋਂ ਹੀ ਬਣਾਉਂਦੇ ਜਾਣੇ ਨੇ। ਜਿੱਦਾਂ ਹੁਣ ਆਪਾਂ ਨੇ ਇਹ ਵਾਲਾ ਬਣਾ ਲਿਆ, ਹੁਣ ਆਪਾਂ ਇਹਦੇ ਸੈਂਟਰ ਚੋਂ ਬਣਾਵਾਂਗੇ। ਤੇ ਸਾਰਿਆਂ ਦਾ ਸਾਈਜ਼ ਹੈ ਜਿਹੜਾ ਉਹ ਸੇਮ ਰੱਖਣਾ ਗਾ। ਤੁਸੀਂ ਗਿਣ ਕੇ ਵੀ ਬਣਾ ਸਕਦੇ ਹੋਗੇ ਇਹ, ਅਗਰ ਤੁਹਾਨੂੰ ਅੰਦਾਜ਼ਾ ਹੈਗਾ ਤਾਂ ਤੁਸੀਂ ਅੰਦਾਜ਼ੇ ਨਾਲ ਵੀ ਬਣਾ ਸਕਦੇ ਹੋਗੇ। ਇੱਦਾਂ ਇੱਦਾਂ ਸਾਰੇ ਬਣਾਉਂਦੇ ਜਾਣੇ ਨੇ ਆਪਾਂ ਨੇ ਸੈਂਟਰ ਦੇ ਵਿੱਚੋਂ। ਤੇ ਜਿਹੜਾ ਲਾਸਟ ਵਾਲਾ ਹੋਊਗਾ, ਲਾਸਟ ਵਾਲੇ ਦਾ ਤੁਸੀਂ ਨੇ ਧਿਆਨ ਰੱਖਣਾ ਗਾ ਵੀ ਉਹ ਆਪਾਂ ਨੇ ਕਿੱਦਾਂ ਬਣਾਉਣਾ ਗਾ। ਲਾਸਟ ਵਾਲਾ ਤੁਸੀਂ ਧਿਆਨ ਨਾਲ ਜ਼ਰੂਰ ਦੇਖਿਓ, ਉਹਦੇ ਨਾਲ ਹੈ ਜਿਹੜੀ ਪ੍ਰੋਪਰ ਗੋਲ ਸ਼ੇਪ ਆਉਂਦੀ ਹੈਗੀ। ਤੁਸੀਂ ਵਿਚਲੀ ਸਾਈਡ ਤੇ ਕੋਈ ਵੀ ਕਲਰ ਯੂਜ਼ ਕਰ ਸਕਦੇ ਹੋ। ਹਾਂਜੀ, ਹੁਣ ਆਪਾਂ ਜਿਹੜਾ ਸੈਂਟਰ ਵਾਲਾ ਗਾ, ਸਭ ਤੋਂ ਲਾਸਟ ਵਾਲਾ ਗਾ, ਉਹ ਕਿੱਦਾਂ ਬਣਾਉਣਾ ਹੈ, ਉਹ ਹੁਣ ਆਪਾਂ ਇਹਦੇ ਸੈਂਟਰ ਚੋਂ ਨਹੀਂ ਚੱਕਣਾ ਹੈਗਾ, ਇਹ ਆਪਾਂ ਨੂੰ ਵਿੱਚੋਂ ਚੱਕਣਾ ਪਊਗਾ। ਜਿਹੜਾ ਆਪਾਂ ਨੇ ਇਹ ਵਾਲਾ ਬਣਾਇਆ ਗਾ, ਇਹ ਆਪਾਂ ਇਹਦੇ ਸੈਂਟਰ ਚੋਂ ਨਹੀਂ ਚੱਕਣਾ, ਇਹ ਆਪਾਂ ਇਹਦੇ ਵਿੱਚੋਂ ਚੱਕਣਾ ਇੱਥੋਂ, ਜਿਹੜਾ ਇਹ ਇਹਦੇ ਵਿੱਚੋਂ ਆਊ, ਕਿਉਂਕਿ ਇਹ ਸਾਰੇ ਵਿੱਚੋਂ ਨਿਕਲੇ ਹੋਏ ਲੱਗ ਰਹੇ ਨੇ। ਤੇ ਜਿਹੜਾ ਆਹ ਵਾਲਾ Bullion ਹੋਊਗਾ, ਉਹ ਵੀ ਆਪਾਂ ਇੱਦਾਂ ਸੈਂਟਰ ਇਹਦੇ ਵਿੱਚੋਂ ਚੱਕਾਂਗੇ, ਤਾਂ ਇਹ ਜਿਹੜਾ ਅੰਦਰਲੀ ਸਾਈਡ ਚਲਾ ਜਾਊਗਾ ਤੇ ਉਹਦੇ ਨਾਲ ਜਿਹੜੀ ਪ੍ਰੋਪਰ ਸ਼ੇਪ ਆਊਗੀ, ਅਲੱਗ-ਅਲੱਗ ਨਹੀਂ ਲੱਗਣਗੇ। ਲਾਸਟ ਵਾਲੇ ਦਾ ਸਭ ਤੋਂ ਜ਼ਿਆਦਾ ਧਿਆਨ ਰੱਖਣਾ ਹੁੰਦਾ ਗਾ। ਇੱਦਾਂ ਦੇਖੋ, ਜਦੋਂ ਆਪਾਂ ਇਹਨੂੰ ਅੰਦਰਲੀ ਸਾਈਡ ਕਰਾਂਗੇ ਤਾਂ ਇਹਨੇ ਪ੍ਰੋਪਰ ਗੋਲ ਸ਼ੇਪ ਦੇ ਵਿੱਚ ਆ ਜਾਣਾ। ਅਗਰ ਤੁਸੀਂ ਇਹਨੂੰ ਬਾਹਰਲੀ ਸਾਈਡ ਕਰੋਗੇ ਤਾਂ ਇਹਦੀ ਜਿਹੜੀ ਸ਼ੇਪ ਹੈਗੀ ਉਹ ਸਹੀ ਨਹੀਂ ਬਣੂਗੀ। ਹੋਰ ਟ੍ਰਿਕਸ ਦੇ ਲਈ ਆਪਣੇ ਪੇਜ ਨੂੰ ਫੋਲੋ ਕਰ ਲਓ ਜੀ, Nazaqat _by harleen, ਤੇ ਪੇਜ ਨੂੰ ਸ਼ੇਅਰ ਜ਼ਰੂਰ ਕਰਿਓ।